ਇਹ ਹਰਿ ਰਸੁ ਪੀ ਪਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ ਹੋਏ।
ਇਹ ਹਰ ਰਸ, ਹਰ ਰਸ ਕੀ ਹੈ? ਜਿਹੜਾ ਜਪ ਹੈ ਨਾ, ਜਪ ਜਿਹੜੀ ਗੁਰਬਾਣੀ ਹੈ, ਜਿਸ ਪ੍ਰਸਾਦ ਐਸਾ ਪ੍ਰਭ, ਇਹ ਜਿਹੜਾ ਜਪ ਹੈ ਜੋ ਹਰ ਰਸ ਮਿਲਦਾ, ਇਹ ਹਰ ਰਸ ਆਹ ਗੁਰਬਾਣੀ ਹਰ ਰਸ ਹੈ।
ਇਹ ਹਰਿ ਰਸੁ ਪਾਵੇ ਜਨ ਕੋਏ,
ਇਹ ਹਰ ਰਸ ਜਦ ਪਾਉਂਦਾ, ਜਦ ਗੁਰਬਾਣੀ ਨੂੰ ਪ੍ਰੇਮ ਕਰਦਾ ਤਾਂ ਹਰ ਰਸ ਬਣਦੀ ਹੈ, ਨਹੀਂ ਬਣਦੀ ਉਹਦੀ। ਜੇ ਆਮਦਨ ਦਾ ਸਾਧਨ ਬਣਾਉਂਦਾ ਹਰ ਰਸ ਕਿੱਥੇ ਹੈ? ਫਿਰ ਤਾਂ ਬਿਖ ਰਸ ਹੈ। ਜਿਹੜੇ ਆਮਦਨ ਦਾ ਸਾਧਨ ਬਣਾਉਂਦੇ ਨੇ ਉਹਨਾਂ ਵਾਸਤੇ ਵਿਖਿਆ ਰਸ ਹੈ, ਉਹਨਾਂ ਵਾਸਤੇ ਸਰਾਫ ਰੂਪ ਹੈ। ਲక్ష్ਮਣ ਲਖਮਣ ਮੂਇਓ
ਸਰਾਫ।
ਇਹ ਸਰਾਫ ਮਾਰ ਮਾਰ ਜਾਣਾ ਉਹਨਾਂ ਨੂੰ, ਸਰਾਪੇ ਗਏ। ਜੇ ਗੁਰਬਾਣੀ ਦੇ ਲੜ ਲੱਗ ਕੇ ਵੀ ਤੁਸੀਂ ਨਰਕਾਂ 'ਚ ਪੈ ਗਏ, ਗਾਹਾਂ ਹੋਰ ਬੁੱਧ ਭ੍ਰਸ਼ਟ ਹੋ ਗਈ, ਤੇ ਇਹ ਤੋਂ ਬੜਾ ਸਰਾਫ ਹੋਰ ਕੀ ਹੋਊਗਾ? ਇਹ ਤੋਂ ਬੜਾ ਸਰਾਫ ਕੀ ਹੋਊਗਾ? ਹਾਂਜੀ,
ਇਹ ਹਰਿ ਰਸੁ ਪਾਵੇ ਜਨ ਕੋਏ,
ਇਹ ਹਰ ਰਸ ਪਾਵੇ ਜਨ ਕੋਈ ਬਿਰਲਾ ਹੋਊਗਾ ਜਿਹਨੂੰ ਇਹ ਹਰ ਰਸ ਮਿਲਣਾ, ਸਮਝਣਾ।
ਕੋਏ।
ਭੀੜ ਬਹੁਤ ਹੋਊਗੀ ਗੁਰਦੁਆਰੇ, ਭੀੜ ਬਹੁਤ ਹੋਊਗੀ ਗੁਰਬਾਣੀ ਸੁਣਨ ਵਾਲਿਆਂ ਦੀ, ਉਹਨਾਂ ਚੋਂ ਹਰ ਰਸ ਕਿਸੇ ਬਿਰਲੇ ਨੂੰ ਪ੍ਰਾਪਤ ਹੋਣਾ। ਹਰ ਰਸ ਉਹਨੂੰ ਪ੍ਰਾਪਤ ਹੋਊ ਜਿਹੜਾ ਇਹਨੂੰ ਸਮਝ ਲੂ, ਬੁੱਝ ਲੂ ਔਰ ਮੰਨ ਲੂ। ਮੰਨੇ ਤੇ ਪ੍ਰਾਪਤ ਹੈ, ਨਾ ਮੰਨੇ ਤੇ ਵੀ ਪ੍ਰਾਪਤ ਨਹੀਂ, ਨਾ ਮੰਨੇ ਤੇ ਵੀ ਪ੍ਰਾਪਤ ਨਹੀਂ। ਇਹ ਨਾ ਮੰਨੇ ਤੇ ਵੀ ਥੱਲੇ ਨਿਕਲ ਜਾਂਦਾ। ਜੇ ਭਾਂਡਾ ਕੱਚਾ ਹੋਵੇ ਹਿਰਦਾ, ਤਾਂ ਇਹ ਹਰ ਰਸ ਦੀ ਧਾਰ ਛੇਕ ਕਰਕੇ ਪਾਰ ਚਲੀ ਜਾਂਦੀ ਹੈ। ਮਾਇਆ ਦੇ ਭਾਂਡੇ 'ਚ ਨਹੀਂ ਟਿਕਦਾ ਇਹ, ਇਹ ਸੱਚ ਦੇ ਭਾਂਡੇ 'ਚ ਟਿਕਦਾ। ਸੋਨਾ ਸੋਨਾ ਸੱਚ ਨੂੰ ਕਹਿੰਦੇ ਨੇ। ਕੰਚਨ ਦੇਹੀ ਦੇ ਵਿੱਚ, ਜਿਹੜੀ ਦੇਹੀ ਵਿੱਚ ਕੱਚ ਨਾ ਰਹੇ, ਮਾਇਆ ਨਾ ਰਹੇ। ਕੰਚਨ ਦਾ ਮਤਲਬ ਸੋਨਾ ਨਹੀਂ ਹੁੰਦਾ, ਕੰਚਨ ਕੱਚ ਨਾ ਰਹੇ, ਜਿੱਥੇ ਮਾਇਆ ਨਾ ਰਹੇ। ਮਾਇਆ ਤੋਂ ਰਹਿਤ ਹਿਰਦੇ ਵਿੱਚ ਟਿਕਦਾ। ਜਿੱਥੇ ਮਾਇਆ ਹੋਵੇ ਹਿਰਦੇ 'ਚ, ਮਾਇਆ ਮੋਹ ਹੋਵੇ, ਉੱਥੇ ਟਿਕਦਾ ਹੀ ਨਹੀਂ। ਉੱਥੇ ਹੀ ਕੱਚ ਹੈ, ਉੱਥੇ ਦੀ ਬਾਹਰ ਨਿਕਲ ਜਾਣਾ ਨੇ। ਜਿੱਥੇ ਲੋਭ ਦਾ ਜਰਾ ਵੀ ਅੰਸ਼ ਹੈ, ਉੱਥੇ ਦੀ ਉਹ ਗਲੀ ਕਰ ਦੇਣੀ ਨੇ। ਜਿੱਥੇ ਕਮੀ ਆ ਉੱਥੇ ਹੀ ਕਦਾ ਵੱਜ ਜਾਣੀ ਹੈ ਭੀਮ ਦੀ, ਉੱਥੇ ਹੀ ਦੁਸ਼ਾਸਨ ਨੇ ਮਰ ਜਾਣਾ।
ਜਿਹੜੀ ਜਗ੍ਹਾ ਨਜ਼ਰ ਨਹੀਂ ਨਾ ਆਈ ਅੰਦਰ ਹਿਰਦੇ 'ਚ ਸਾਨੂੰ, ਮਾਂ ਨੂੰ ਜਿਹੜੀ ਜਦ ਦੁਸ਼ਾਸਨ ਨੰਗਾ ਹੋ ਕੇ ਜਾਂਦਾ ਮਾਂ ਦੇ ਸਾਹਮਣੇ, ਤੇ ਜਿਹੜੀ ਜਗ੍ਹਾ ਉਹਨੂੰ ਉਹਦੀ ਨਿਗਾਹ 'ਚ ਨਹੀਂ ਨਾ ਆਈ, ਉੱਥੇ ਕੱਚ ਰਹਿ ਗਿਆ। ਜੇ ਆਪਣੇ ਗਰਬਾਨ ਮੈਂ ਨਹੀਂ ਝਾਕਦੀ ਨਾ ਮਾਂ ਮਤ ਬੁੱਧ, ਕਿਤੇ ਖੋਟ ਪਈ ਹੈ ਉੱਥੇ ਦੀ ਨਿਕਲ ਜਾਣਾ ਗਲੀ। ਤਾਂ ਕਿਹਾ ਆਪਣੇ ਗਰਬਾਨ ਮੈਂ ਸੇ ਨੀਵਾਂ, ਜਿੱਥੇ ਕੋਈ ਔਗਣ ਪਿਆ ਉੱਥੇ ਦੀ ਉਹ ਗਲੀ ਹੋ ਜਾਣੀ, ਟਿਕਣੀ ਨਹੀਂ ਬਾਣੀ ਉੱਥੇ ਅੰਦਰ, ਇਹ ਨਹੀਂ ਟਿਕਣੀ। ਕਮੀ ਦੇਖੋ ਕਿੱਥੇ ਹੈ। ਪਹਿਲਾਂ ਦੁੱਧ ਪਾਉਣਾ ਹੋਵੇ ਕਿਸੇ ਭਾਂਡੇ 'ਚ ਦੇਖਣਾ ਕਿਤੇ ਛੇਕ ਤਾਂ ਨਹੀਂ, ਜੇ ਛੇਕ ਹੋਵੇ ਦੁੱਧ ਪਾ ਦੋਗੇ। ਜਿੱਥੇ ਔਗਣ ਉੱਥੇ ਛੇਕ ਹੈ। ਕਬੀਰ ਬੇੜਾ ਜਰਜਰਾ ਫੂਟੇ ਛੇਕ, ਪਹਿਲਾਂ ਤਾਂ ਹਜ਼ਾਰਾਂ ਹੀ ਛੇਕ ਨੇ, ਪਹਿਲਾਂ ਤਾਂ ਹਜ਼ਾਰਾਂ ਹੀ ਛੇਕ ਨੇ, ਜਿੱਦਾਂ ਔਗਣ ਨੇ ਉਨੇ ਹੀ ਛੇਕ ਨੇ। ਤੇ ਗੁਰਬਾਣੀ ਤੁਹਾਡੀ ਸੁਣੀ ਹੋਈ ਕੀ ਕਰੂਗਾ, ਤਾਂ ਉਹ ਜਾਲੀ ਹੈ, ਇਧਰ ਪਾਈ ਜਾ ਉਧਰ ਨਿਕਲ ਜਾਂਦੀ ਹੈ। ਇਹ ਤਾਂ ਸਾਰੇ ਸੁਰਾਖ ਬੰਦ ਕਰੇ ਤੇ ਟਿਕਦੀ ਹੈ, ਐਵੇਂ ਨਹੀਂ ਟਿਕਦੀ ਹੈ। ਸੁਰਾਖ ਬੰਦ ਕਰਦੀ ਹੈ ਫਿਰ ਟਿਕਦੀ ਹੈ ਬਾਣੀ। ਹਜ਼ਾਰਾਂ ਛੇਕ ਨੇ ਅੰਦਰ, ਟਿਕਦੀ ਕਿਉਂ ਨਹੀਂ ਬਾਣੀ ਕਿਸੇ ਦੇ? ਅਸਰ ਕਿਉਂ ਨਹੀਂ ਹੁੰਦਾ? ਛੇਕ ਨੇ ਔਗਣਾਂ ਦੇ। ਹਾਂਜੀ,
ਇਹ ਹਰ ਰਸ ਪਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ ਹੋਏ।
ਪਾਵੈ ਜਨ ਕੋਏ, ਪਾਵੈ ਦਾ ਮਤਲਬ ਪਾਵੈ ਉਹਦੇ ਚ ਹੀ ਹੈ, ਜੇ ਉਹਦੇ ਟਿਕ ਗਿਆ ਅੰਦਰ, ਜੇ ਝਰਨੀ ਤੇ ਪਾਉਂਦੇ ਰਹੋ ਥੱਲੇ ਨਿਕਲਦਾ ਰਹੇ, ਫਿਰ ਪਾਇਆ ਤਾਂ ਹੈ ਨਹੀਂ, ਝਰਨੀ ਨੇ ਕੀ ਪਾਇਆ? ਉਹ ਚਾਹ ਪਾਉਣੀ ਵੀ ਹੁੰਦੀ ਹੈ, ਚਾਹ ਪਾਉਣੀ ਜੇ ਕੋਈ ਚਾਹ ਪੀਂਦਾ ਦੇਖੇ ਕੱਪਾਂ 'ਚ ਪੈਂਦੀ ਹੈ ਚਾਹ ਫਿਰ ਪੀਣ ਵਾਸਤੇ, ਉਹ ਪੁਣੀ ਸਾਰੀ ਉਸੇ ਨੇ, ਪੁਣੀ ਤਾਂ ਉਸੇ ਲੰਘੀ ਤਾਂ ਉਸੇ ਦਿੰਦੀ ਹੈ। ਗ੍ਰੰਥੀ ਦੇ ਮੂੰਹ 'ਚ ਹੀ ਲੰਘੀ ਹੈ, ਰਾਗੀਆਂ ਦੇ ਮੂੰਹ 'ਚ ਹੀ ਬਾਣੀ ਲੰਘੀ, ਉਹਨਾਂ ਦੇ ਪੱਲੇ ਤਾਂ ਕੁਝ ਨਹੀਂ ਹੁੰਦਾ,
ਚਾਹ ਪੂਣੀ ਹੈ।
ਉਹ ਤਾਂ ਚਾਹ ਪੁਣਨੀ ਵਾਂਗੂ ਆ ਜਾਂਦਾ ਕੰਮ। ਉਹ ਤਾਂ ਸੰਗਤ ਵਿੱਚੋਂ ਕਿਸੇ ਦੀ ਪਿਆਲੀ ਕਾਇਮ ਹੋਵੇ, ਟੁੱਟੀ ਨਾ ਹੋਵੇ, ਉਹ ਜੇ ਮਨ ਜੁੜਿਆ ਹੋਵੇ, ਇੱਕ ਹੋਇਆ ਹੋਵੇ, ਖੱਪਰ ਉਹਦਾ ਕੱਟਿਆ ਨਾ ਹੋਵੇ, ਉਹਦੇ ਪੱਲੇ ਪੈ ਜਾਂਦੀ ਹੈ। ਪਹਿਲਾਂ ਹੀ ਦੋ ਟੋਟੇ ਹੋਏ ਨੇ, ਕੌਲਾ ਜਿਹੜਾ ਉਹਦੇ ਤਾਂ ਦੋ ਟੋਟੇ ਹੋਏ ਹੋਏ ਨੇ, ਪਾਵੇ ਕਿਹੜੇ ਪਾਸੇ? ਜਿਹੜਾ ਉਹਦਾ ਬਾਟਾ ਹੈ ਉਹਦਾ ਵਿਚਾਲੇ ਉਹ ਕੱਟਿਆ ਹੋਇਆ ਹਰੀ ਨਾਲ, ਦੋ ਟੋਟੇ ਨੇ, ਉਹ ਵੀ ਉਤੋਂ ਖੱਪਰ ਹੈ, ਪੀਵੇ ਕਾਹਦੇ ਨਾ?
ਉਹ ਵੀ ਉਦੋਂ ਖੱਪਰ ਹੈ।
ਪਹਿਲਾਂ ਬਾਟੇ ਠੀਕ ਕਰ ਲੋ, ਸਿੱਧੇ ਕਰ ਲੋ, ਭਾਂਡੇ ਸਿੱਧੇ ਕਰ ਲੋ, ਫਿਰ ਉਹਨਾਂ ਦੇ ਸਰਾਖ ਬੰਦ ਕਰ ਲੋ, ਫਿਰ ਸੁਣ ਲਿਓ ਬਾਣੀ। ਕੋਈ ਨਹੀਂ, ਬਾਣੀ ਸੁਣ ਸੁਣ ਕੇ ਹੀ ਹੋਣੇ ਨੇ ਵੀ ਸਿੱਧੇ ਖੱਪਰ ਵੀ ਬਾਣੀ ਸੁਣ ਕੇ ਹੀ ਹੋਣੇ ਨੇ, ਛੇਕ ਵੀ ਬੰਦ ਬਾਣੀ ਸੁਣ ਕੇ ਹੋਣੇ ਨੇ, ਤਾਂ ਕੁਛ ਟਿਕਣਾ ਵਿੱਚ, ਵਰਨਾ ਨਹੀਂ ਟਿਕਣਾ। ਆਹ ਜਿਹੜਾ ਸਿਸਟਮ ਹੈ ਇਹਦੇ ਨਾਲ ਕੋਈ ਨਹੀਂ ਟਿਕਣਾ। ਇਹਦੇ ਨਾਲ ਤਾਂ ਸਮਾਂ ਖਰਾਬ ਹੋ ਗਿਆ ਕੰਮ। ਜਿਹੜੀ ਮਾੜੀ ਮੋਟੀ ਸਿੱਖੀ ਪਹਿਲਾਂ ਸੀਗੀ ਉਹ ਵੀ ਖਤਮ ਹੋ ਗਈ। ਜਿੰਨੀ ਮਾਇਆ ਦੀ ਝਟਕ ਭਟਕ ਆ ਗਈ ਜ਼ਿਆਦਾ, ਉਹਨੇ ਸਰਾਖ ਬੜੇ ਬੜੇ ਕਰਤੇ। ਹਾਂਜੀ,
ਇਹ ਹਰਿ ਰਸ ਪਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ ਹੋਏ।
ਅੰਮ੍ਰਿਤ ਪੀਵੇ ਅਮਰ ਸੋ ਹੋਏ। ਜਿਹੜਾ ਅੰਮ੍ਰਿਤ ਪੀ ਲੈਂਦਾ ਅਮਰ ਹੋ ਜਾਂਦਾ। ਅੰਮ੍ਰਿਤ ਪੀਵੇ ਕਾਹਦੇ ਨੂੰ? ਪਹਿਲੀ ਗੱਲ ਤਾਂ ਅੰਮ੍ਰਿਤ ਇਹ ਜੋ ਕੱਢ ਕੇ ਕੋਈ ਦਵੇ ਤਾਂ ਹੀ ਹੈ। ਰਿੜਕਦਾ ਤਾਂ ਛੱਪੜ ਦਾ ਪਾਣੀ ਹੈ। ਗੁਰਬਾਣੀ ਦੇ ਵਿਚਾਰ ਤਾਂ ਬੰਦ ਕੀਤੀ ਹੋਈ ਹੈ, ਗੁਰਬਾਣੀ ਦੀ ਖੋਜ ਤਾਂ ਬੰਦ ਬੰਦ ਕੀਤੀ ਹੋਈ ਹੈ। ਜਿਹੜੀ ਖੋਜ ਵੀ ਆ ਉਹ ਵੀ ਪੁੱਠੇ ਜਾਣ ਬੁੱਝ ਕੇ ਪੁੱਠੇ ਅਰਥ ਕੀਤੇ ਹੋਏ ਨੇ। ਪੁੱਠੇ ਅਰਥਾਂ ਨੂੰ ਸਿੱਧੇ ਕਰਨ ਨੂੰ ਤਿਆਰ ਨਹੀਂ। ਤਾਂ ਫਿਰ ਅੰਮ੍ਰਿਤ ਕਿਹਨੇ ਪੀਣਾ ਸੀ, ਅਮਰ ਕਿਹਨੇ ਹੋਣਾ ਸੀ? ਅਮਰ ਹੋਣ ਦੀ ਤਾਂ ਗੱਲ ਹੀ ਨਹੀਂ ਚੱਲ ਰਹੀ ਗੁਰਦੁਆਰਿਆਂ 'ਚ।
ਨਾਲੇ ਮੰਨ ਵੀ ਗਏ ਵੀ ਪੁੱਠੇ ਨੇ ਅਰਥ,
ਹਾਂ ਹਾਂ ਮੰਨਦੇ ਵੀ ਨੇ ਅਰਥ ਪੁੱਠੇ ਨੇ, ਉਹ ਉਹਨਾਂ ਨੂੰ ਚਾਹੀਦੀ ਮਾਇਆ, ਲੋੜ ਨਹੀਂ ਨਾ ਜੀ।
ਵੀ ਠੀਕ ਹੈ, ਸਾਰੇ ਰਿਜੈਕਟ ਕਰਤੇ।
ਉਹ ਤਾਂ ਰਾਜ ਦੀ ਗੱਲ ਕਰਦੇ ਨੇ, ਮੁਕਤੀ ਦੀ ਗੱਲ ਹੀ ਨਹੀਂ ਕਰਦੇ। ਗੁਰਬਾਣੀ ਕਹਿੰਦੇ ਰਾਜ ਨਾ ਚਾਹੋ, ਮੁਕਤ ਨਾ ਚਾਹੋ। ਮੁਕਤੀ ਦੀ ਵੀ ਇੱਛਾ ਨਹੀਂ ਹੈ, ਮੁਕਤੀ ਦੇ ਗਾਹਾਂ ਦੀ ਕੁਛ ਸਾਡੇ ਕੋਲ ਹੈ। ਸਾਡਾ ਟਾਰਗੇਟ ਮੁਕਤੀ ਤੋਂ ਵੀ ਅੱਗੇ ਹੈ, ਉਹਨਾਂ ਦਾ ਤਾਂ ਮੁਕਤੀ ਵੀ ਹੈ ਨਹੀਂ ਟਾਰਗੇਟ। ਹਿੰਦੂ ਦਾ ਟਾਰਗੇਟ ਮੁਕਤੀ ਸੀ, ਸਿੱਖ ਦਾ ਟਾਰਗੇਟ ਮੁਕਤੀ ਵੀ ਹੈ ਨਹੀਂ, ਉਦੋਂ ਵੀ ਗਿਆ ਹੈ। ਹਾਂਜੀ,
ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੇ ਮਨ ਪ੍ਰਗਟੇ ਗੁਣਤਾਸ।
ਅਸਲ ਦੇ ਵਿੱਚ ਹਿੰਦੂ ਸਿੱਖ ਤਾਂ ਬਣ ਗਏ ਸੀ, ਹਿੰਦੂ ਵਿੱਚ ਮੁਕਤੀ ਦੀ ਗੱਲ ਚੱਲਦੀ ਸੀ, ਹਿੰਦੂਆਂ 'ਚ ਮੁਕਤੀ ਦੀ ਗੱਲ ਚੱਲਦੀ ਸੀ, ਉਦੋਂ ਸੰਤ ਮੁਕਤੀ ਦੀ ਗੱਲ ਕਰਦੇ ਸੀ। ਸਾਡੇ ਤਾਂ ਮੁਕਤੀ ਦੀ ਗੱਲ ਛੱਡਤੀ, ਸਿੱਖਾਂ ਦਾ ਕੋਈ ਇਲਾਜ ਹੀ ਨਹੀਂ, ਇਹ ਸਿੱਖ ਨਹੀਂ ਬਣ ਸਕਦੇ। ਕਿਉਂ? ਮੁਕਤੀ ਦੀ ਗੱਲ ਵੀ ਛੱਡੀ ਹੋਈ ਹੈ ਇਹਨਾਂ ਨੇ। ਇਹਨਾਂ ਨੇ ਮੁਕਤੀ ਦੀ ਬਜਾਏ ਰਾਜ ਦੀ ਗੱਲ ਲੈ ਲਈ। ਜਿਹੜੇ ਰਾਜ ਦੀ ਗੱਲ ਕਰਦੇ ਨੇ, ਮਾਇਆ ਦੀ ਕਰਦੇ ਨੇ, ਮਾਇਆ ਅਗਨ ਸਭ ਇੱਕੋ ਜਿਹੀ, ਉਹ ਅਗਨ ਸਾਗਰ ਜਾਏ ਕੇ ਖੁਸ਼ ਨੇ। ਮੁਕਤੀ ਦੀ ਗੱਲ ਜੋਗੀ ਕਰਦਾ ਸੀ, ਮੁਕਤੀ ਦੀ ਗੱਲ ਸਿੱਧ ਕਰਦੇ ਸੀ, ਸਿੱਧਾਂ ਨਾਲੇ ਗੁਰੂ ਸਾਹਿਬ, ਸਿੱਧਾਂ ਨਾਲੇ ਗੁਰਬਾਣੀ ਸੰਵਾਦ ਕਰ ਰਹੀ ਹੈ, ਪੰਡਤ ਨਾਲ ਨਹੀਂ ਕਰ ਰਹੀ, ਕਿਸੇ ਰਾਜੇ ਨਾਲ ਨਹੀਂ ਸੰਵਾਦ। ਕਿਸੇ ਰਾਜੇ ਨਾਲ ਸੰਵਾਦ ਦਿਖਾਓ ਗੁਰੂ ਘਰ ਦਾ ਹੋਇਆ ਹੋਇਆ। ਰਾਜੇ ਦੇ ਤਾਂ ਨਰਕ ਘੋਰ ਕਾ ਦੁਆਰਾ ਕਿਹਾ ਹੋਇਆ, ਰਾਜੇ ਦੇ ਸੁੱਖ ਸਾਧਨ ਨੂੰ ਨਰਕ ਹੋਰ ਕਾ ਦੁਆਰਾ ਕਿਹਾ ਹੋਇਆ, ਉਹ ਤਾਂ ਉਹਦੇ ਨਾਲ ਤਾਂ ਸੰਵਾਦ ਨਹੀਂ ਕੀਤਾ, ਸੰਵਾਦ ਜੋਗੀਆਂ ਨਾਲ ਕੀਤਾ, ਸੰਤਾਂ ਨਾਲ ਕੀਤਾ, ਜਿਹੜੇ ਮੁਕਤੀ ਦੀ ਗੱਲ ਕਰਦੇ ਨੇ, ਮੁਕਤੀ ਖਾਤਰ ਕੋਈ ਤਿਆਗ ਕੀਤਾ ਜਿਨ੍ਹਾਂ ਨੇ ਥੋੜਾ ਬਹੁਤ ਮੁਕਤੀ ਦੇ ਮਾਰਗ ਤੇ ਪਏ ਹੋਏ ਨੇ, ਚਾਹੇ ਭੁੱਲੇ ਹੋਏ ਨੇ ਰਾਹ, ਉਹਨਾਂ ਨਾਲ ਗੱਲ ਕੀਤੀ। ਸਿੱਖ ਤਾਂ ਮੁਕਤੀ ਵਾਲੇ ਪਾਸੇ ਵੀ ਨਹੀਂ ਹੈ, ਇਹ ਤਾਂ ਸਿਆਸੀ ਰਾਜੇ ਦੇ ਉਹ ਖੜੇ ਨੇ।
ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ।
ਉਸ ਪੁਰਖ ਕਾ ਕਦੇ ਨਹੀਂ ਬਨਾਸ, ਉਹ ਪੁਰਖ ਦਾ ਤਾਂ ਕਦੇ ਬਨਾਸ ਹੀ ਨਹੀਂ। ਜਿਹਦੇ ਹਿਰਦੇ ਵਿੱਚ ਐਸੇ ਗੁਣ ਪ੍ਰਗਟ ਹੋ ਜਾਣ ਕਿ ਪਿੱਛੇ ਜਿਹੜੇ ਆਏ ਨੇ ਤੈਨੂੰ
ਨਿਰਾਹਾਰ ਨਿਰਵੈਰ ਸੁਖਦਾਈ।
ਨਿਰਾਹਾਰ ਨਿਰਵੈਰ
ਸੁਖਦਾਈ।
ਸੁਖ ਦਾ। ਨਿਰਾਹਾਰ ਜਿੰਨਾ ਚਿਰ ਹੁੰਦਾ ਨਹੀਂ ਮਾਇਆ ਤਿਆਗਦਾ ਨਹੀਂ।
ਹੂੰ
ਨਿਰਾਹੋਣ ਹਾਰ ਹੋਣ ਵਾਸਤੇ ਮਾਇਆ ਦਾ ਤਿਆਗ ਕਰਨਾ ਪਊ ਸਾਰੀ ਦਾ ਹੀ, ਹਵਾ ਤੱਕ ਦਾ ਤਿਆਗ ਹੈ। ਹਵਾ ਤੱਕ ਦਾ ਤਿਆਗ, ਇਹਦਾ ਮਤਲਬ ਨਹੀਂ ਵੀ ਸਾਹ ਨਹੀਂ ਲੈਣਾ ਹੈ।
ਹੂੰ
ਪਵਨ ਰੂਪ ਬ੍ਰਹਮ ਦਾ ਪਵਨ ਰੂਪ ਹੈ ਜਿਹੜਾ ਆਇਆ ਨਾ ਇੱਥੇ ਸੰਸਾਰ 'ਚ, ਪਵਨ ਰੂਪ ਹੋ ਕੇ ਹੀ ਆਇਆ। ਜਦ ਆਕਾਸ਼ ਛੱਡਿਆ ਨਾ, ਆਕਾਸ਼ ਤੱਤ ਛੱਡਿਆ ਇਹਨੇ, ਡੋਲਿਆ, ਤੇ ਪਵਨ ਰੂਪ ਹੀ ਹੋਇਆ ਨਾ ਫਿਰ ਇਹ ਵੀ।
ਹੂੰ
ਇਹ ਜੋਤ ਦਾ ਵੀ ਰੂਪ ਪਵਨ ਹੈ, ਪਵਨ ਆ ਇੱਕ ਪਵਨ ਦੂਈ ਹੈ, ਪਵਨ ਹੈ ਇੱਕ ਪਵਨ।
ਹੂੰ ਆ ਇੱਕ ਪਵਨ ਮਨ ਆਇਆ, ਇੱਕ ਪਵਨ ਦੂਜੀ ਹੈ।
ਹਾਂ, ਉਹ ਡੋਲਿਆ ਜਦ ਤਾਂ ਪਵਨ ਰੂਪ ਚ ਹੋਇਆ ਹੈ, ਇਕੱਠਾ ਹੋ ਗਿਆ, ਛੋਟਾ ਹੋ ਗਿਆ, ਛੋਟਾ ਹੋਇਆ ਡੋਲਦਾ ਆਕਾਸ਼ ਤੇ ਆਕਾਸ਼ ਪੂਰੇ ਚ ਫਿੱਟ ਚਾਹੀਦਾ। ਪਵਨ ਰੂਪ ਹੈ, ਪਵਨ ਰੂਪ ਡੋਲਦਾ, ਪਵਨ ਰੂਪ ਹੋਏ ਜਾਵੇਂਗੇ।
ਪਵਣੇ ਮੇ ਪਵਨ ਸਮਾਇਆ।
ਹਾਂ ਹਾਂਜੀ,
ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ।
ਜਦੋਂ ਪਵਨ ਰੂਪ ਛੱਡਿਆ ਨਾ, ਤਾਂ ਛੱਡਿਆ, ਉਹ ਫਿਰ ਥਿਰ ਹੋ ਗਿਆ। ਹੁਣ ਤੇ ਥਿਰ ਹੋ ਗਿਆ ਨਾ, ਇੱਕ ਹੋ ਗਿਆ, ਕਿਉਂਕਿ ਅੱਧੇ ਦਾ ਰੂਪ ਪਵਨ ਨਾ, ਸਾਬਤ ਦਾ ਰੂਪ ਪਵਨ ਨਹੀਂ ਹੈਗਾ।
ਹੂੰ
ਹੂੰ
ਅੱਧੇ ਦਾ ਰੂਪ ਪਵਨ ਨਾ, ਬ੍ਰਹਮ ਦਾ ਰੂਪ ਪਵਨ, ਤੇ ਸਾਬਤ ਹੋ ਗਿਆ, ਪਵਨ ਨਹੀਂ ਫਿਰ, ਫਿਰ ਕਿੱਥੇ, ਫਿਰ ਥਿਰ ਹੋ ਗਿਆ,
ਹੂੰ
ਪੂਰਨ ਬ੍ਰਹਮ ਵੀ ਹੋ ਗਿਆ।
ਪੂਰਨ ਬ੍ਰਹਮ ਵੀ ਹੋ ਗਿਆ,
ਪਰ ਜਦੋਂ ਦੋ ਹੋ ਗਏ ਫਿਰ ਤਾਂ ਹੀ ਮਨ ਬਣਿਆ, ਮਨੇ ਮਨ ਨੂੰ ਪਵਨ ਗਿਆ।
ਮਾਡੂ ਪਵਨ ਗਿਆ। ਹਾਂਜੀ,
ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ।
ਉਸ ਪੁਰਖ ਕਾ ਕਦੇ ਨਾਹੀ ਵਿਨਾਸ਼ ਜਾ ਕੇ
ਮਨ ਪ੍ਰਗਟੇ ਗੁਣ ਤਾਸ।
ਮਨ ਪਰ ਪ੍ਰਗਟੇ ਗੁਣ ਤਾਸ, ਜਿਹਦੇ ਮਨ ਦੇ ਵਿੱਚ ਐਸੇ ਗੁਣ ਪ੍ਰਗਟ ਹੋ ਗਏ ਉਹਦਾ ਕਦੇ ਵਿਨਾਸ਼ ਨਹੀਂ ਹੁੰਦਾ। ਜੋ ਜਨ ਜਾਣ ਭਜੈ ਪੁਰਖੋਤਮ, ਜੋ ਜਨ ਜਾਣ, ਪਹਿਲਾਂ ਜਾਣ ਲਵੇ,
ਭਜੇ
ਇਹ ਭੱਜ
ਭਜੇ ਪੁਰਖੋਤਮ।
ਭਜੇ ਫਿਰ ਉਹਦੇ ਨਾਲ ਜੁੜ ਜਵੇ, ਪੁਰਖੋਤਮ ਉੱਤਮ ਪੁਰਖ ਨਾਲ। ਉੱਤਮ ਪੁਰਖ ਕੌਣ ਹੈ? ਜਿਹਦੀ ਗੱਲ ਚੱਲਦੀ ਹੈ, ਸਤਪੁਰਖ ਉੱਤਮ ਪੁਰਖ ਹੈ।
ਸਤਿਗੁਰ ਵਜਨ ਜਾਣੇ
ਸਤਿਗੁਰ
ਜੋ ਜਨ ਜਾਣ ਭਜੇ ਪੁਰਖੋਤਮ ਤਾ ਕਾ ਕਛੂ ਨਾ ਨਾਸਾ, ਉਹਦਾ ਕੁਝ ਵੀ ਨਾਸ ਨਹੀਂ ਹੁੰਦਾ। ਤਿਸ ਪੁਰਖ ਕਾ ਕਦੇ ਨਹੀਂ
ਬਣਾ।
ਵਿਨਾਸ਼।
ਵਿਨਾਸ਼,
ਕਦੇ ਨਾ ਨਸਾ।
ਕਦੇ ਨਾ ਨਾਸਾ।
ਹੂੰ।
ਹਾਂ, ਜਾ ਕੇ ਮਨ ਪ੍ਰਗਟੇ ਗੁਣ, ਜਿਹਦੇ ਮਨ ਦੇ ਵਿੱਚ ਐਸੇ ਗੁਣ ਪ੍ਰਗਟ ਹੋ ਜਾਣ ਉਹਦਾ ਕਦੇ ਕੁਛ ਨਾਸ ਨਹੀਂ ਹੁੰਦਾ।
ਮਨ ਪ੍ਰਗਟੇ ਗੁਣ ਤਾਸ।
ਹਾਂਜੀ।
ਆਠ ਪਹਿਰ ਹਰ ਕਾ ਨਾਮ ਲੇ।
ਆਠ ਪਹਿਰ ਹਰ ਕਾ ਨਾਮ ਲੈ, ਅੱਠੇ ਪਹਿਰ ਹਰ ਕਾ ਨਾਮ ਲੈਣ ਦੀ ਇੱਛਾ ਉਹਦੀ, ਲੈਂਦਾ ਰਹਿੰਦਾ। ਆਠ ਪਹਿਰ ਰੁਚੀ ਹਰ ਕਾ ਨਾਮ ਲੈਣ ਦੀ ਰਹਿੰਦੀ ਹੈ ਉਹਦੀ। ਉਹ ਇਹ ਨਹੀਂ ਕਹਿੰਦਾ ਵੀ ਹੁਣ ਸ਼ਾਮ ਨੂੰ ਗੱਲ ਕਰਾਂਗੇ, ਰਾਤ ਦੇ ਟਾਈਮ ਹੈ, ਦਿਨ 'ਚ ਨਹੀਂ ਗੱਲ ਕਰੀਦੀ ਹੁੰਦੀ, ਐ ਨਹੀਂ ਕਹਿੰਦਾ ਉਹ। ਆ ਬਈ ਹੁਣ ਬਈ ਅੰਮ੍ਰਿਤ ਵੇਲਾ ਹੋਰ ਗੱਲ ਨਹੀਂ ਕੋਈ ਕਰਨੀ, ਹੁਣ ਆਹੀ ਕਰਨੀ ਹੈ, ਪਾਠ ਹੀ ਕਰਨਾ। ਇਹਦਾ ਮਤਲਬ ਦਿਨ 'ਚ ਹੋਰ ਗੱਲਾਂ ਉੱਥੇ ਹੁੰਦੀਆਂ ਨੇ ਫਿਰ, ਅੱਠ ਪਹਿਰ ਵਾਲੀ ਉੱਥੇ ਨਹੀਂ ਹੈਗੀ ਉਹ। ਉਹਨਾਂ ਦਾ ਤਾਂ ਫਾਰਮੈਲਿਟੀ ਹੈ, ਉਹ ਧਰਮ ਦੀ ਹੈ, ਫਾਰਮੈਲਿਟੀ ਹੈ। ਇਹ ਫਾਰਮੈਲਿਟੀਆਂ ਨੇ, ਰਹਿਤ ਮਰਿਆਦਾ ਫਾਰਮੈਲਿਟੀ ਦਾ ਦੂਆ ਨਾਮ ਹੈ। ਜਿਹੜੀ ਫਾਰਮੈਲਿਟੀ ਹੈ ਨਾ, ਰਹਿਤ ਮਰਿਆਦਾ ਹੋਰ ਕੀ ਹੈ? ਬਈ ਰੋਜ਼ ਜਿੱਥੇ ਪ੍ਰਕਾਸ਼ ਹੋਣਾ, ਜਿੱਥੇ ਭੀੜ ਪਈ ਹੈ ਉੱਥੇ ਪ੍ਰਕਾਸ਼ ਤਾਂ ਹੋਣਾ ਹੀ ਹੋਣਾ, ਫਾਰਮੈਲਿਟੀ ਹੈ। ਕੋਈ ਆਵੇ ਕੋਈ ਨਾ ਆਵੇ, ਗ੍ਰੰਥੀ ਨੇ ਪ੍ਰਕਾਸ਼ ਕਰਨਾ ਹੀ ਕਰਨਾ, ਧੂਪ ਬੱਤੀ ਕਰਨੀ ਉਹ ਕਰਨੀ ਹੈ, ਫਾਰਮੈਲਿਟੀ ਹੈ। ਫਿਰ ਕਿਹਦੇ ਵਾਸਤੇ ਕਰਨੀ?